ਮੈਂ ਸਮਝਦਾ ਕਿ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਤੇ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਬਹੁਤ ਵੱਡੀ ਕਿਰਪਾ ਕੀਤੀ, ਬਹੁਤ ਵੱਡੀ ਮਿਹਰ ਕੀਤੀ। ਅੱਜ ਉਹਨਾਂ ਦੀ ਸ਼ਤਾਬਦੀ ਦੇ ਉੱਤੇ ਆਪਾਂ ਦੇਖ ਰਹੇ ਹਾਂ ਵੀ ਕਿੱਡੇ ਕਿੱਡੇ ਇਕੱਠ ਹੋ ਰਹੇ ਨੇ। ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ akali dal ਦੀ ਸੁਧਾਰ ਲਹਿਰ ਦੇ ਸਾਰੀ ਲੀਡਰਸ਼ਿਪ, ਪਰਮ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਸਾਰੀ ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ, ਜੇ ਗੁਰੂ ਕਿਰਪਾ ਕਰ ਦੇਵੇ, ਮਿਹਰ ਕਰ ਦੇਵੇ, ਫਿਰ ਲੱਖਾਂ ਹੀ ਖੁਸ਼ੀਆਂ ਪਾਤਸ਼ਾਹ ਦੀ ਬਖਸ਼ ਹੁੰਦੀ ਹੈ। ਮੈਂ ਸਮਝਦਾ ਕਿ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਤੇ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਬਹੁਤ ਵੱਡੀ ਕਿਰਪਾ ਕੀਤੀ, ਬਹੁਤ ਵੱਡੀ ਮਿਹਰ ਕੀਤੀ। ਸਾਰੀ ਜ਼ਿੰਦਗੀ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਲਾਈ। ਅੱਜ ਉਹਨਾਂ ਦੀ ਸ਼ਤਾਬਦੀ ਦੇ ਉੱਤੇ ਆਪਾਂ ਦੇਖ ਰਹੇ ਹਾਂ ਵੀ ਕਿੱਡੇ ਕਿੱਡੇ ਇਕੱਠ ਹੋ ਰਹੇ ਨੇ। ਜਿਹੜੇ ਨਗਰ ਦੇ ਵਿੱਚ ਕਿਹਾ ਕਿ ਤੁਸੀਂ ਦੋ ਨਗਰ ਹੋ ਕੇ ਬੱਸਾਂ ਭਰ ਲਿਓ, ਇੱਕ ਬੱਸ ਭਰ ਲਿਓ, ਉਹ ਕਹਿਣ ਲੱਗੇ, ਨਹੀਂ ਜੀ, ਸਾਨੂੰ ਤੁਸੀਂ ਇਹ ਕਹੋ ਵੀ ਇੱਕ ਨਗਰ ਚੋਂ ਦੋ ਬੱਸਾਂ ਭਰਨੀਆਂ ਨੇ। ਇੰਨਾ ਉਤਸ਼ਾਹ ਸੀ ਲੋਕਾਂ ਦੇ ਵਿੱਚ। ਉਸ ਗੱਲ ਦੇ ਲਈ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਲਫ਼ਜ਼ ਨਹੀਂ ਜਿਨ੍ਹਾਂ ਨਾਲ ਧੰਨਵਾਦ ਕੀਤਾ ਜਾ ਸਕੇ। ਜਿੱਡੀ ਤਾਦਾਦ ਦੇ ਵਿੱਚ ਤੁਸੀਂ ਆਏ, ਦੋਏ ਪਾਸੇ ਜਾਮ ਲਾ ਕੇ, ਪਟਿਆਲੇ ਸਾਈਡ ਵੀ, ਭਾਦਸੋਂ ਸਾਈਡ ਵੀ, ਤੇ ਕਿਸੇ ਨੇ ਕੋਸ਼ਿਸ਼ ਵੀ ਨਹੀਂ ਕੀਤੀ, ਸਰਕਾਰ ਨੇ ਵੀ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਜਾਮ ਖੁਲਵਾ ਦਈਏ। ਮੇਰਾ ਖਿਆਲ ਹੈ ਵੀ 3 ਘੰਟੇ ਬਾਅਦ ਤਾਂ ਪਾਣੀ ਆਇਆ, ਪਾਣੀ ਵੀ ਰਸਤੇ 'ਚ ਰੁਕ ਗਿਆ। ਸੋ ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਪੈਸਾ, ਦੌਲਤ ਵੱਡੀਆਂ ਚੀਜ਼ਾਂ ਕੀ ਨੇ ਤੇ ਇਮਾਨਦਾਰੀ ਤੇ ਦਿਆਨਤਦਾਰੀ ਕੀ ਹੈ। ਅੱਜ ਸ਼੍ਰੋਮਣੀ akali dal ਦਾ ਪ੍ਰਧਾਨ ਤਨਖਾਹੀਆ ਹੋਵੇ, ਸਾਡੇ ਲਈ ਇਹ ਤੋਂ ਵੱਡੀ ਬਦਕਿਸਮਤੀ ਦੀ ਗੱਲ ਕੀ ਹੋ ਸਕਦੀ? ਤਨਖਾਹੀਏ ਨੂੰ ਤਾਂ ਪੰਥ ਦੇ ਵਿੱਚ ਸਭ ਤੋਂ ਮਾੜਾ ਗਿਣਿਆ ਜਾਂਦਾ, ਪਰ ਉਹੀ ਸ਼੍ਰੋਮਣੀ akali dal ਦਾ ਪ੍ਰਧਾਨ ਹੋਵੇ ਤੇ ਇਹ ਵੀ ਕਹੇ ਕਿ ਮੈਂ ਛੱਡਣ ਨੂੰ ਤਿਆਰ ਨਹੀਂ, ਮੈਂ ਐਕਟਿੰਗ ਪ੍ਰਧਾਨ ਬਣਾ ਦਿੰਦਾ, ਕਿਉਂਕਿ ਮੈਂ ਲੋਕਾਂ 'ਚ ਨਹੀਂ ਜਾ ਸਕਦਾ, ਮੈਂ ਲੋਕਾਂ 'ਚ ਗੱਲ ਨਹੀਂ ਕਰ ਸਕਦਾ, ਮੈਂ ਐਕਟਿੰਗ ਪ੍ਰਧਾਨ ਬਣਾਤਾ, ਪਰ ਮੈਂ ਛੱਡਦਾ ਨਹੀਂ। ਛੱਡਦਾ ਕਿਉਂ ਨਹੀਂ? ਕਿਉਂਕਿ ਜਿਹੜੀ ਕਸਰ ਬਾਕੀ ਰਹਿੰਦੀ ਹੈ, ਉਹ ਵੀ ਕੱਢਣੀ ਹੈ। ਅੱਜ ਸਾਰੀ ਦੁਨੀਆ ਸਾਰੇ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰਦੇ ਸੀ ਕਿ ਅੱਜ ਗੱਲ ਕਰਦੇ ਨੇ ਕਿ ਫਖਰੇ ਕੌਮ ਵਾਪਸ ਲਓ। ਆਪਾਂ ਰੋਜ਼ ਟੀਵੀ ਤੇ ਚੈਨਲਾਂ ਦੇ ਉੱਤੇ ਦੇਖਦੇ ਹਾਂ। ਇਹ ਕਿਉਂ ਹੋਏ ਹਾਲਾਤ, ਕਿਉਂ ਪੈਦਾ ਹੋਏ? ਇਹ ਹਾਲਾਤ ਪੈਦਾ ਕੀਤੇ ਨੇ। ਇਲੈਕਸ਼ਨਾਂ ਹੋਈਆਂ ਆ, ਸਾਡੇ ਪ੍ਰਧਾਨ ਸਾਹਿਬ ਦਿੱਲੀ ਵਾਲੇ ਆ ਕੇ ਗਏ ਨੇ। ਸਾਰੀ ਕਮੇਟੀ ਨੇ ਕਿਹਾ ਕਿ ਤੁਸੀਂ ਨਾ ਆਇਓ, ਪੰਜਾਬ ਵਾਲੀ ਲੀਡਰਸ਼ਿਪ ਸਾਡੇ ਕੋਲ ਨਾ ਆਵੇ ਤਾਂ ਅਸੀਂ ਜਿੱਤ ਸਕਦੇ ਹਾਂ। ਪ੍ਰਧਾਨ ਸਾਹਿਬ ਤੁਸੀਂ ਨਾ ਆਇਓ। ਜਦੋਂ ਇਹ ਹਾਲਾਤ ਪੈਦਾ ਹੋ ਜਾਣ ਫਿਰ ਆਪਾਂ ਕੀ ਸਮਝਦੇ ਹਾਂ? ਫਿਰ ਕਮੇਟੀ ਕਿਹਨੇ ਬਣਾਈ? ਪ੍ਰਧਾਨ ਸਾਹਿਬ ਨੇ। ਪ੍ਰਧਾਨ ਕਿਹਨੇ ਬਣਾਇਆ? ਪ੍ਰਧਾਨ ਸਾਹਿਬ ਨੇ। ਤੇ ਅੱਜ ਸਾਰੀ ਕਮੇਟੀ ਨੂੰ ਉਹ ਕਹਿਣ ਲੱਗੇ ਜੀ ਇਹ ਤਾਂ ਸਾਰੀ ਕਮੇਟੀ ਉਹ ਬੀਜੇਪੀ ਦੀ ਹੈ। ਇਹਦਾ ਮਤਲਬ ਇਹ ਹੈ ਕਿ ਜਿਹੜਾ ਤੁਹਾਡੇ ਨਾਲ ਹੈ ਉਹ ਤਾਂ ਪੰਥਕ ਹੈ, ਸ਼੍ਰੋਮਣੀ akali dal ਦੀ ਲੀਡਰਸ਼ਿਪ ਦੇ ਵਿੱਚ ਹੈ। ਜਿਹੜਾ ਤੁਹਾਡੇ ਤੋਂ ਥੋੜ੍ਹਾ ਜਿਹਾ ਤੁਹਾਡੇ ਕਰਕੇ ਪਾਸਾ ਵੱਟ ਗਿਆ ਉਹ ਬੀਜੇਪੀ ਵਾਲਾ ਜਾਂ ਹੋਰ ਕੋਈ ਗੱਲਾਂ ਨੇ ਜਾਂ ਮਾੜਾ ਹੈ, ਆਪਾਂ ਇਹ ਕਹਿ ਲਈਏ। ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਅੰਤਰ ਹੈ। ਆ ਸੰਗਰੂਰ ਦੀ ਇਲੈਕਸ਼ਨ ਹੋਈ, ਸੰਗਰੂਰ ਦੀ ਇਲੈਕਸ਼ਨ ਦੇ ਵਿੱਚ ਬਹੁਤ ਵੱਡੀ ਗੱਲ ਕਿ ਇਸ਼ਤਿਹਾਰ ਦੇ ਉੱਤੇ ਪ੍ਰਧਾਨ ਦੀ ਫੋਟੋ ਨਹੀਂ ਲਾਉਣੀ। ਕੈਂਡੀਡੇਟ ਵੀ ਆਪ ਖੜਾ ਕੀਤਾ, ਬੰਦੇ ਵੀ ਲਾਏ। ਜਦੋਂ ਅਸੀਂ ਇਲੈਕਸ਼ਨ ਲੜੀ, ਸਾਨੂੰ ਵੀ ਲੋਕਾਂ ਨੇ ਕਿਹਾ ਕਿ ਜੀ ਤੁਸੀਂ ਫੋਟੋ ਨਾ ਲਾਓ, ਤੁਹਾਨੂੰ ਜਿਤਾ ਦਿਆਂਗੇ। ਪਰ ਸਾਡੀ ਮਜਬੂਰੀ ਸੀ ਕਿ ਵੀ ਜੇ ਪ੍ਰਧਾਨ ਦੀ ਫੋਟੋ ਨਹੀਂ ਲਾਉਂਦੇ ਫਿਰ ਹੋਰ ਕੀ ਹੋਊ। ਸਾਡੇ ਇੱਕੋ ਕੈਂਡੀਡੇਟ ਨੇ ਫੋਟੋ ਨਹੀਂ ਲਾਈ ਇਸ਼ਤਿਹਾਰਾਂ ਦੇ ਉੱਤੇ, ਉਹ ਸਾਡਾ ਕੈਂਡੀਡੇਟ ਜਿੱਤ ਗਿਆ। ਸੋ ਇੱਥੋਂ ਪਤਾ ਲੱਗਦਾ ਕਿ ਲੋਕ ਕਿੰਨੇ ਕੁ ਚਾਹੁੰਦੇ ਨੇ, ਕਿੰਨੇ ਕੁ ਨਹੀਂ ਚਾਹੁੰਦੇ। ਅੱਜ ਟੌਹੜਾ ਸਾਹਿਬ ਕੋਲ ਪੈਸੇ ਨਹੀਂ ਸੀ, ਜ਼ਮੀਨ ਨਹੀਂ ਸੀ, ਕੋਈ ਬਹੁਤੀ ਜਾਇਦਾਦ ਨਹੀਂ ਸੀ, ਪਰ ਅੱਜ ਉਹਨਾਂ ਦਾ 100 ਸਾਲਾ ਜਨਮ ਦਿਨ ਮਨਾਉਣ ਦੇ ਲਈ ਸਾਰਾ ਪੰਜਾਬ ਇਕੱਠਾ ਹੋਇਆ ਪਿਆ, ਨਤਮਸਤਕ ਹੋ ਰਹੇ ਨੇ ਔਰ ਹਰ ਬੰਦਾ ਉਹਨਾਂ ਦੀ ਤਾਰੀਫ ਕਰ ਰਿਹਾ ਹੈ ਕਿ ਜੋ ਕੰਮ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਨੇ ਕੀਤੇ ਉਹ ਕੋਈ ਕਰ ਨਹੀਂ ਸਕਦਾ। ਸੋਚ, ਵਿਜ਼ਨ। ਟੌਹੜਾ ਸਾਹਿਬ ਨੂੰ ਜੇਲ੍ਹ ਦੇ ਵਿੱਚ ਭੇਜਤਾ, ਇੱਕ ਗੈਸਟ ਹਾਊਸ ਦੇ ਵਿੱਚ ਰੱਖਿਆ ਸੀ ਤੇ ਪਾਰਲੀਮੈਂਟ ਦੀ ਇਲੈਕਸ਼ਨ ਆ ਗਈ। ਮੈਂ ਵਿਜ਼ਨ ਦੀ ਗੱਲ ਦੱਸਦਾ, ਮੈਂ ਪੁੱਛਿਆ, ਮਹਾਂ ਜੀ ਦੱਸੋ ਕਿਸੇ ਕੈਂਡੀਡੇਟ ਦੀ ਮਦਦ ਕਰਨੀ ਹੋਵੇ, ਕਿਸੇ ਨੂੰ ਕੋਈ ਸੇਵਾ ਕਰਨੀ ਹੋਵੇ, ਤੁਹਾਡਾ ਨਾਂ ਲੈ ਕੇ ਅਸੀਂ ਕਰ ਆਵਾਂਗੇ। ਮੈਨੂੰ ਕਹਿਣ ਲੱਗੇ ਕਿ ਮੈਨੂੰ ਉਮੀਦ ਨਹੀਂ ਹੈ ਕਿ ਕਿਸੇ ਕੈਂਡੀਡੇਟ ਦੀ ਜ਼ਮਾਨਤ ਬਚੇ। ਇੱਕ ਅਟਵਾਲ ਨੂੰ ਦੇਖ ਲਿਓ, ਉਹ ਲੜ ਰਿਹਾ, ਉਹਦੀ ਸ਼ਾਇਦ ਜ਼ਮਾਨਤ ਬਚੇ। ਚਲੋ ਜਿੰਨਾ ਕੁ ਉਹਨਾਂ ਨੇ ਕਿਹਾ ਮੈਂ ਸੇਵਾ ਦਿੱਤੀ, ਜਿੱਦੇ ਰਿਜ਼ਲਟ ਆਇਆ ਉਹੀ ਰਿਜ਼ਲਟ ਆਇਆ, ਇਕੱਲੇ ਅਟਵਾਲ ਦੀ ਜ਼ਮਾਨਤ ਬਚੀ, ਸਾਰਿਆਂ ਦੀਆਂ ਜ਼ਮਾਨਤਾਂ ਖਤਮ ਹੋ ਗਈਆਂ। ਸੋ ਇਹ ਵਿਜ਼ਨ ਦੀ ਗੱਲ ਹੈ, ਸੋਚ ਦੀ ਗੱਲ ਹੈ। ਉਹ ਸੰਸਾਰ ਨੂੰ ਜੇਲ੍ਹ 'ਚ ਬੈਠੇ ਹੀ ਪਤਾ ਸੀ ਕਿ ਲੋਕ ਕੀ ਸੋਚ ਰੱਖਦੇ ਨੇ। ਉਸ ਟਾਈਮ ਦੇ ਵਿੱਚ ਵੀ ਸ਼੍ਰੋਮਣੀ akali dal ਦੀ ਜ਼ਮਾਨਤ ਜ਼ਬਤ ਹੋ ਗਈ ਸੀ, ਪਰ ਹੋਇਆ ਕੀ ਸੀ? ਵੋਟ ਕਿਹਨੂੰ ਪਈ ਸੀ? ਵੋਟ ਪਈ ਸੀ ਪੰਥ ਨੂੰ। ਪੰਥ ਦੇ ਨੁਮਾਇੰਦੇ ਖੜੇ ਸੀ, ਲੋਕ ਚੇਂਜ ਲਿਆਉਣੀ ਚਾਹੁੰਦੇ ਸੀ। ਆ ਖਾਲਸਾ ਜੀ ਆਪਣੇ ਕੋਲ ਆਏ ਨੇ, ਇਹਨਾਂ ਨੂੰ ਵੀ ਪੰਥ ਨੇ ਵੋਟਾਂ ਪਾਈਆਂ ਨੇ, ਅੰਮ੍ਰਿਤਪਾਲ ਨੂੰ ਵੀ ਵੋਟਾਂ ਪਾਈਆਂ ਨੇ। ਇਹ ਪੰਥ ਨੇ ਨਹੀਂ ਪਾਈਆਂ, ਹੋਰ ਕਿਹਨੇ ਪਾਈਆਂ ਨੇ? ਸੋ ਪੰਥ ਕੋਲ ਬੜੀ ਤਾਕਤ ਹੈ, ਪਰ ਆਪਾਂ ਪੰਥ ਦੇ ਨਾਲ ਲਾਲਚ ਦੇ ਵਿੱਚ ਵੀ ਆ ਗਏ, ਅਹੁਦਿਆਂ ਦੇ, ਜ਼ਮੀਨਾਂ ਦੇ, ਜਾਇਦਾਦਾਂ ਦੇ, ਹੋਟਲਾਂ ਦੇ, ਕਿ ਜੇ ਆ ਹਰਮੇਲ ਸਿੰਘ ਬੈਠਾ ਹੈ, ਪਤਾ ਨਹੀਂ ਸੱਚ ਕਹਿੰਦਾ ਕਿ ਝੂਠ ਕਹਿੰਦਾ। ਇਹ ਕਹਿੰਦਾ ਕਿ ਜੇ ਤੇਰੇ ਕੋਲ 5 ਕਰੋੜ ਹੈਗਾ ਇਲੈਕਸ਼ਨ ਲੜ ਲਾ। ਇਹਨੇ ਕਈ ਵਾਰ ਗੱਲ ਕਹੀ ਹੈ ਕਿ ਜੇ ਨਹੀਂ ਹੈ ਫਿਰ ਰਹਿਣ ਦੇ। ਅੱਜ ਜਿਹੜਾ ਕੁਝ ਹੋ ਰਿਹਾ ਹੈ, ਜਿਹੜਾ ਤੁਸੀਂ ਐਡਾ ਬੜਾ ਇਕੱਠ ਕੀਤਾ ਹੈ, ਇਹ ਕਰੋੜਾਂ ਨਾਲ ਕੀਤਾ। ਆ ਜਿਹੜੇ ਲੋਕ ਕਹਿੰਦੇ ਸੀ ਕਿ ਸੁਖਬੀਰ ਤੋਂ ਬਿਨਾਂ ਪਾਰਟੀ ਨਹੀਂ ਚੱਲ ਸਕਦੀ, ਪੈਸਾ ਕੌਣ ਲਾਊਗਾ, ਅੱਜ ਪੈਸਾ ਕੌਣ ਲਾ ਰਿਹਾ? ਐਡੇ ਐਡੇ ਇਕੱਠ ਹੋ ਰਹੇ ਨੇ, ਇੰਨੇ ਇੰਨੇ ਲੋਕ ਆ ਰਹੇ ਨੇ, ਐਡੇ ਐਡੇ ਫੰਕਸ਼ਨ ਹੋ ਰਹੇ ਨੇ। ਤਿੰਨ ਫੰਕਸ਼ਨ ਹੋਏ ਨੇ। ਛੋਟੇਪੁਰ ਸਾਹਿਬ ਨੇ ਫੰਕਸ਼ਨ ਕੀਤਾ, ਕਿੱਡਾ ਬੜਾ ਫੰਕਸ਼ਨ ਹੋਇਆ। ਢੀਂਡਸਾ ਸਾਹਿਬ ਨੇ ਫੰਕਸ਼ਨ ਕੀਤਾ ਸੰਤਾਂ ਦੀ ਵਰਸੀ ਤੇ 20 ਅਗਸਤ ਨੂੰ, ਕਿੱਡਾ ਰਿਕਾਰਡ ਤੋੜ ਕੰਮ ਕੀਤਾ। ਉਹਨਾਂ ਦਾ ਇਕੱਠ ਵੀ ਦੇਖ ਲਓ, ਆਪਣਾ ਇਕੱਠ ਵੀ ਦੇਖ ਲਓ, ਅੱਜ ਦਾ ਦੇਖ ਲਓ। ਅੱਜ ਉੱਥੇ ਮੁਲਾਜ਼ਮ ਬਿਠਾਏ ਜਾ ਰਹੇ ਨੇ, ਕਾਲਜਾਂ ਦੇ ਸਟੂਡੈਂਟ ਬਿਠਾਏ ਜਾ ਰਹੇ ਨੇ, ਪ੍ਰੋਫੈਸਰ ਬਿਠਾਏ ਜਾ ਰਹੇ ਨੇ। ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਜੇ ਨਾ ਆਏ ਤਾਂ ਨੌਕਰੀ ਤੋਂ ਬਰਖਾਸਤ ਹੋ ਜਾਓਗੇ। ਉਹ ਸਾਰੇ ਲੋਕ ਸਵੇਰੇ ਆ ਕੇ ਇੱਥੇ ਕਿ ਜੇ ਅਸੀਂ ਦੇਣ ਆ ਤਾਂ ਟੌਹੜਾ ਸਾਹਿਬ ਦੀ ਦੇਣ ਆ, ਨਤਮਸਤਕ ਹੋ ਕੇ ਫੇਰ ਉੱਥੇ ਗਏ ਨੇ। ਤੇ ਇਕੱਠ ਕਿੱਥੇ ਰੱਖਿਆ? ਗੁਰਦੁਆਰਾ ਸਾਹਿਬ ਦੇ ਰੱਖਿਆ। ਟੌਹੜਾ ਸਾਹਿਬ ਦੇ ਵਿੱਚ ਇੱਕ ਸਿਫਤ ਸੀ ਕਿ ਮੈਂ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਇੱਕ ਪੈਸਾ ਖਰਚ ਨਹੀਂ ਕਰਨਾ। ਅੱਜ ਇਹ ਲੋਕ ਸ਼੍ਰੋਮਣੀ ਕਮੇਟੀ ਦਾ ਖਰਚਾ ਕਰਕੇ ਉਹਨਾਂ ਦੇ ਜਨਮ ਦਿਨ ਮਨਾ ਰਹੇ ਨੇ। ਕਿੱਡੇ ਬੜੀ ਸੋਚ ਦਾ ਫਰਕ ਹੈ। ਮੈਂ ਦੇਖਿਆ ਕਿ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਜਦੋਂ ਕਿਤੇ ਚੰਡੀਗੜ੍ਹ ਜਾਂਦੇ ਸੀ, ਕਦੇ ਇਹ ਨਹੀਂ ਸੀ ਹੁੰਦਾ ਕਿ ਗੁਰਦੁਆਰਾ ਸਾਹਿਬ ਦੀ ਕੋਲ ਦੀ ਲੰਘ ਜਾਣ। ਹਾਲਾਤ ਮਾੜੇ ਰਹੇ, ਏਜੰਸੀਆਂ ਨੇ ਕਿਹਾ ਕਿ ਤੁਹਾਡੇ ਲਈ ਖਤਰਨਾਕ ਹੈ। ਉਹ ਕਹਿੰਦੇ ਕੁਝ ਵੀ ਹੋ ਜੇ, ਪਰ ਮੈਂ ਫਤਿਹਗੜ੍ਹ ਦੀ ਧਰਤੀ ਦੇ ਉੱਤੇ ਨਤਮਸਤਕ ਹੋਏ ਬਿਨਾਂ ਜਾ ਨਹੀਂ ਸਕਦਾ। ਬਹੁਤ ਵਾਰੀ ਉਹਦੇ ਨਾਲ ਦਾ ਮੌਕਾ, ਜਾਣ ਦਾ ਮੌਕਾ ਲੱਗਿਆ, ਪਰ ਇੱਕ ਵਾਰ ਵੀ ਕਦੇ ਇਹ ਨਹੀਂ ਹੋਇਆ ਕਿ ਉਹਨਾਂ ਨੇ ਗੁਰਦੁਆਰੇ ਸਾਹਿਬ ਨਤਮਸਤਕ ਹੋ ਕੇ ਨਾ ਆਏ ਹੋਣ। ਸੋ ਇਹੀ ਕਾਰਨ ਹੈ, ਜਿਹੜੇ ਲੋਕ ਇਮਾਨਦਾਰ ਹੁੰਦੇ ਨੇ, ਦਿਆਨਤਦਾਰ ਹੁੰਦੇ ਨੇ, ਉਹਨਾਂ ਦੇ 100 ਸਾਲੇ ਬਰਸੀਆਂ ਮਨਾਈਆਂ ਜਾਂਦੀਆਂ ਨੇ।
ਅੱਜ ਕੀ ਹੈ ਕਿ ਪੰਜਾਬ ਦੇ ਵਿੱਚ ਕੋਈ ਲੀਡਰ ਹੈ ਹੀ ਨਹੀਂ। ਲੀਡਰ ਕਾਹਤੋਂ ਨਹੀਂ? ਸ਼੍ਰੋਮਣੀ akali dal ਦੇ ਵਿੱਚ, ਫੈਡਰੇਸ਼ਨ ਦੇ ਵਿੱਚ ਸਾਹ ਜਗਮੀਤ ਸਿੰਘ ਬਰਾੜ ਬੈਠੇ ਨੇ, ਇਹ ਵੀ ਫੈਡਰੇਸ਼ਨ ਦੇ ਵਿੱਚੋਂ ਆਏ ਨੇ। ਅੱਜ ਸਾਡਾ ਬੇਟਾ ਆਇਆ, ਤੁਹਾਡੇ ਸਾਹਮਣੇ ਬੋਲ ਕੇ ਗਿਆ। ਲੀਡਰ ਤਾਂ ਬਣਾਉਣੇ ਪੈਂਦੇ ਨੇ, ਪਰ ਆਪਾਂ ਕੋਈ ਮੁਕਾਬਲਾ ਰੱਖਿਆ ਹੀ ਨਹੀਂ ਕਿ ਇੱਕੋ ਘਰ ਇੱਕੋ ਪਰਿਵਾਰ, ਇਹਦੇ ਵਿੱਚ ਸੁਧਾਰ ਲਿਆਉਣੇ ਪੈਣਗੇ। ਝੁੰਦਾ ਕਮੇਟੀ ਬਣੀ, ਕਿਹਨੇ ਬਣਾਈ? ਆ ਬੜਾ ਸਾਹਿਬ ਵੀ ਮੇਰਾ ਖਿਆਲ ਮੈਂਬਰ ਸੀ ਉਹਦੇ ਵਿੱਚ। ਸਾਰਿਆਂ ਨੇ ਕਿਹਾ ਕਿ ਅਸੀਂ ਲਾਗੂ ਕਰ ਦਾਂਗੇ। ਸਾਨੂੰ ਸਾਰਿਆਂ ਨੂੰ ਹੋਟਲ ਦੇ ਵਿੱਚ ਬੁਲਾਇਆ ਕਿ ਹਰਸਿਮਰਤ ਨੂੰ ਇਲੈਕਸ਼ਨ ਨਹੀਂ ਲੜਾਉਣੀ, ਕਿਉਂਕਿ ਝੁੰਦਾ ਕਮੇਟੀ ਨੇ ਕਿਹਾ। ਸਰਕਲ ਪ੍ਰਧਾਨ ਇਲੈਕਸ਼ਨ ਨਹੀਂ ਲੜੂਗਾ, ਜ਼ਿਲ੍ਹੇ ਦਾ ਪ੍ਰਧਾਨ ਇਲੈਕਸ਼ਨ ਨਹੀਂ ਲੜੂਗਾ, ਪਰ ਸਟੇਟ ਦਾ ਪ੍ਰਧਾਨ ਇਲੈਕਸ਼ਨ ਲੜੂਗਾ। ਉਹਦੇ ਲਈ ਕੋਈ ਟਰਮ ਨਹੀਂ, ਕੋਈ ਕੰਡੀਸ਼ਨ ਨਹੀਂ। ਸੋ ਕਿਸੇ ਲਈ ਕੋਈ ਕਾਨੂੰਨ, ਕਿਸੇ ਲਈ ਕੋਈ ਕਾਨੂੰਨ। ਇਹ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਅੰਤਰ ਹੈ। ਜਦੋਂ ਅਸੀਂ ਕਿਹਾ ਕਿ ਪ੍ਰਧਾਨ ਸਾਹਿਬ ਤੁਸੀਂ ਇੰਨਾ ਲਾਲਚ ਕਿਉਂ ਕਰਦੇ ਹੋ, ਕਾਰਨ ਕੀ ਹੈ? ਉਹ ਕਹਿੰਦੇ ਰੱਖੜਾ ਸਾਹਿਬ ਇੱਕ ਚੀਜ਼ ਦੱਸੋ, ਮੈਂ ਮੁੱਖ ਮੰਤਰੀ ਘੱਟ ਹਾਂ? ਮੇਰੇ ਨਾਲ ਸਿਕਿਉਰਿਟੀ ਲੱਗੀ ਹੋਈ ਹੈ, ਮੇਰੇ ਨਾਲ ਕਿੰਨੇ ਬੰਦੇ ਚੱਲਦੇ ਨੇ, ਲੋਕ ਫੋਟੋ ਖਿਚਾਉਣ ਵਾਲੇ ਕਿੰਨੇ ਆਉਂਦੇ ਨੇ, ਲੋਕ ਸੈਲਫੀਆਂ ਖਿੱਚਦੇ ਨੇ। ਇਹੀ ਕੰਮ ਮੁੱਖ ਮੰਤਰੀ ਦਾ ਹੁੰਦਾ। ਮੇਰਾ ਘਰ ਕਿੱਡਾ ਬੜਾ, ਚਾਹੇ ਪਿੰਡ ਵਗ ਜਾਓ, ਚਾਹੇ ਚੰਡੀਗੜ੍ਹ ਵਗ ਜਾਓ, ਚਾਹੇ ਬਾਲਾਸਰ ਵਗ ਜਾਓ, ਮੇਰੇ ਕੋਲ ਕੀ ਕਮੀ ਹੈ? ਸਰਕਾਰ ਬਣੇ ਨਾ ਬਣੇ ਮੈਨੂੰ ਕੋਈ ਉਹਦੀ ਗੱਲ ਨਹੀਂ, ਪੰਥ ਦੀ ਗੱਲ ਹੋਵੇ ਨਾ ਹੋਵੇ, ਮੇਰੀ ਗੱਲ ਤਾਂ ਚੱਲਦੀ ਹੈ ਨਾ, ਮੇਰੀ ਗੱਲ ਦਾ ਕੋਈ ਨਹੀਂ ਰੋਕ ਰਿਹਾ। ਸੋ ਮੈਂ ਪ੍ਰਧਾਨਗੀ ਨਹੀਂ ਛੱਡਦਾ। ਕਿੰਨੇ ਵਾਰ ਗੱਲਾਂ ਹੋਈਆਂ, ਇਕੱਠ ਹੋਏ, ਜਿੰਨੀ ਸਾਡੀ ਲੀਡਰਸ਼ਿਪ ਹੈ ਸਾਰੀ ਬੁਲਾ ਬੁਲਾ ਕੇ ਗੱਲਾਂ ਕੀਤੀਆਂ ਤੇ ਅਸੀਂ ਬਹੁਤ ਜ਼ੋਰ ਲਾਇਆ, ਬੜੀਆਂ ਮਿੰਨਤਾਂ ਕੀਤੀਆਂ ਕਿ ਪ੍ਰਧਾਨ ਸਾਹਿਬ ਤੁਹਾਡੀ ਗੱਲ ਚੱਲਦੀ ਰਹਿ ਜੂਗੀ। ਲੋਕਾਂ ਨੇ ਐਗਜ਼ਾਮਪਲਾਂ ਦਿੱਤੀਆਂ ਰਾਹੁਲ ਗਾਂਧੀ ਦੀਆਂ ਕਿ ਉਹਨੇ ਸਾਰਾ ਲੋਕ ਇੱਕੋ ਐਲੀਗੇਸ਼ਨ ਸੀ ਕਿ ਪਰਿਵਾਰਵਾਦ ਚੱਲਦਾ। ਸਾਰੇ ਹਿੰਦੁਸਤਾਨ ਨੇ ਕਿਹਾ ਕਿ ਰਾਹੁਲ ਗਾਂਧੀ ਤੂੰ ਬਣ ਜਾ ਪ੍ਰਧਾਨ, ਉਹ ਕਹਿੰਦਾ ਨਾ ਮੈਂ ਨਹੀਂ ਬਣਦਾ। ਅੱਜ 50 ਸੀਟਾਂ ਤੋਂ 100 ਸੀਟ ਤੇ ਵਗ ਗਿਆ। ਅਸੀਂ 14 ਤੇ ਆ ਗਏ, 14 ਤੋਂ ਬਾਅਦ 2 ਤੇ ਆ ਗਏ, ਤੇ ਫਿਰ ਇਲੈਕਸ਼ਨ ਹੋਣ ਤੋਂ ਪਹਿਲਾਂ ਆ ਬੀਬਾ ਜੀ ਬੈਠੇ ਨੇ, ਪ੍ਰਧਾਨ ਸਾਹਿਬ ਬੁਲਾਏ, ਕਹਿੰਦੇ ਬੀਬਾ ਜੀ ਇਲੈਕਸ਼ਨ ਤਾਂ ਪਾਰਲੀਮੈਂਟ ਦੇ ਦੋਏ ਬੰਦੇ ਜਿੱਤਣਗੇ। ਇਹਦਾ ਮਤਲਬ ਪਹਿਲਾਂ ਹੀ ਕੰਮ ਸੈੱਟ ਹੋ ਗਿਆ ਸੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੂੰ ਨਹੀਂ ਸੀ ਬਣਨ ਦੇਣਾ ਚਾਹੁੰਦੇ ਅਸੀਂ। ਉਹਦੇ ਨਾਲ ਸਾਡੀ ਅੱਟੀ ਸੱਟੀ ਸੀ, ਉਹਦੇ ਨਾਲ ਫੈਸਲਾ ਕਰ ਲਿਆ ਸੀ ਕਿ ਦਿੱਲੀ ਦੇ ਵਿੱਚ ਤੇਰੀ ਕਦਰ ਬਣਾਵਾਂਗੇ, ਮੈਂ ਸਾਰੇ ਪਾਰਲੀਮੈਂਟ ਦੇ ਬੰਦੇ ਮੈਂ ਹਰਵਾ ਲੂੰਗਾ ਆਪਣੇ, ਪਰ ਤੇਰੀ ਸਰਦਾਰੀ ਹੋਊਗੀ। ਇਲੈਕਸ਼ਨ ਤੋਂ ਹਫ਼ਤਾ ਪਹਿਲਾਂ ਸਾਡੇ ਡਾਕਟਰ ਸਾਹਿਬ ਨੇ, ਮੇਰਾ ਖਿਆਲ ਤੁਸੀਂ ਕਈ ਜਾਣਦੇ ਹੋ ਗੁਰਪ੍ਰੀਤ, ਉਹਨਾਂ ਦੀ ਰਿਸ਼ਤੇਦਾਰੀ ਪੈਂਦੀ ਹੈ ਭਰਤ ਚਹਿਲ ਨਾਲ, ਉਹਨੇ ਆ ਕੇ ਦੱਸਿਆ ਵੀ ਰੱਖੜਾ ਸਾਹਿਬ ਨੂੰ ਕਹਿ ਦਿਓ ਕਿ ਇਲੈਕਸ਼ਨ ਤੇ ਪੈਸੇ ਨਾ ਖਰਚੋ। ਹੁਣ ਤੇ ਅਸੀਂ ਪੁੱਛਿਆ ਵੀ ਕਿਉਂ ਜੀ, ਗੱਲ ਤਾਂ ਸਾਡੀ ਠੀਕ ਚੱਲਦੀ ਹੈ। ਉਹ ਕਹਿਣ ਲੱਗੇ ਵੱਡੇ ਘਰਾਂ ਦਾ ਫੈਸਲਾ ਹੋ ਗਿਆ, ਇੱਥੋਂ ਤੁਹਾਨੂੰ ਜਿੱਤਣੇ ਨਹੀਂ ਦੇਣਾ। ਜਦੋਂ ਪ੍ਰਧਾਨ ਦੀਆਂ ਇਹ ਗੱਲਾਂ ਹੋਣ, ਫਿਰ ਆਪਾਂ ਕਹੀਏ ਕਿ ਸ਼੍ਰੋਮਣੀ akali dal ਚੜ੍ਹਦੀ ਕਲਾ ਦੇ ਵਿੱਚ ਹੋਊ, ਆਪਾਂ ਮੰਨ ਸਕਦੇ ਹਾਂ ਇਹ ਗੱਲ? ਗੱਲ ਤਾਂ ਹਮੇਸ਼ਾ ਜਿਹੜੇ ਲੋਕ ਪੰਥ ਦੀ ਗੱਲ ਕਰਦੇ ਨੇ, ਜਿਵੇਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਕਰਦੇ ਸੀ। ਮੈਨੂੰ ਯਾਦ ਆ ਇੱਕ ਵਾਰੀ ਇੱਕ ਜਥੇਦਾਰ ਸਾਡਾ ਬਿਜਲੀ ਬੋਰਡ 'ਚ ਲੱਗਿਆ ਸੀ ਚੀਫ ਇੰਜੀਨੀਅਰ। ਉਹ ਕਹਿਣ ਲੱਗਿਆ, ਯਾਰ ਮੈਂ ਸਾਰੀ ਜ਼ਿੰਦਗੀ ਪੰਥਕ ਰਿਹਾ, ਕੰਮ ਕੀਤੇ ਨੇ, ਇਮਾਨਦਾਰੀ ਨਾਲ ਕੰਮ ਕੀਤਾ, ਮੈਨੂੰ ਚੇਅਰਮੈਨ ਲਾ ਦਿਓ। ਗਵਰਨੀ ਰੂਲ ਸੀ। ਮੈਂ ਆ ਕੇ ਟੌਹੜਾ ਸਾਹਿਬ ਨਾਲ ਗੱਲ ਕੀਤੀ, ਮਹਾਂ ਜੀ ਇੱਦਾਂ ਦਾ ਬੰਦਾ। ਕਹਿੰਦੇ ਬੰਦਾ ਤੇਰਾ ਬਹੁਤ ਵਧੀਆ ਹੈ। ਕਹਿੰਦੇ ਸਵੇਰੇ ਆ ਸਕਦਾ? ਮੈਂ ਜੀ ਦੱਸੋ ਕਿੰਨੇ ਵਜੇ? ਕਹਿੰਦੇ ਸਵੇਰੇ 5 ਵਜੇ ਆਪਾਂ ਪ੍ਰਾਈਮ ਮਿਨਿਸਟਰ ਕੋਲ ਚੱਲਾਂਗੇ। ਔਰ ਸਵੇਰੇ 5 ਵਜੇ ਜੀ ਆਏ ਤੇ ਪ੍ਰਾਈਮ ਮਿਨਿਸਟਰ ਕੋਲ ਜਾ ਕੇ ਸਿੱਧਾ ਕਿਹਾ ਕਿ ਵੀ ਸਾਡਾ ਆਹ ਚੇਅਰਮੈਨ ਲਾਉਣਾ ਬਿਜਲੀ ਬੋਰਡ ਦਾ। ਚਲੋ ਉਹਨਾਂ ਦੀਆਂ ਕੋਈ ਮਜਬੂਰੀਆਂ ਸੀ, ਨਹੀਂ ਲਾ ਸਕੇ, ਪਰ ਇਹ ਨਹੀਂ ਪੁੱਛਿਆ ਕਿ ਕਿੱਡਾ ਕੁ ਤਕੜਾ ਹੈ, ਕਿੰਨਾ ਕੁ ਅਮੀਰ ਹੈ, ਕਿੰਨੇ ਕੁ ਪੈਸੇ ਦੇ ਸਕਦਾ, ਕਿੰਨੀ ਕੁ ਮਦਦ ਕਰ ਸਕਦਾ। ਨਾ, ਇੱਕੋ ਗੱਲ ਸੀ ਕਿ ਪੰਥਕ ਬੰਦਾ ਹੈ, ਸਾਰੀ ਜ਼ਿੰਦਗੀ ਉਹਨੇ ਇਮਾਨਦਾਰੀ ਦੇ ਨਾਲ ਲਾਈ ਹੈ, ਮੇਰੀ ਡਿਊਟੀ। ਉਹ ਆਇਆ ਵੀ ਹੈ ਨਹੀਂ, ਉਹ ਕਹਿਣ ਵੀ ਨਹੀਂ ਆਇਆ, ਮੈਂ ਉਹਨਾਂ ਦੀ ਜਗ੍ਹਾ ਤੇ ਕਹਿਣ ਆਇਆ ਤੇ ਉਹਦੇ ਨਾਲ ਹੀ ਉਹ ਕਹਿਣ ਲੱਗੇ ਵੀ ਸਵੇਰੇ ਚੱਲਾਂਗੇ। ਸੋ ਟਾਈਮ ਬਹੁਤ ਹੋ ਗਿਆ, ਉਸ ਗੱਲ ਦੇ ਲਈ ਤੁਹਾਡੇ ਤੋਂ ਸਾਰਿਆਂ ਤੋਂ ਮਾਫੀ ਮੰਗਦੇ ਹਾਂ, ਕਿਉਂਕਿ ਪ੍ਰਬੰਧ ਠੀਕ ਨਹੀਂ ਹੋ ਸਕੇ, ਹਵਾ ਦਾ ਇੰਤਜ਼ਾਮ ਨਹੀਂ ਅਸੀਂ ਕਰ ਸਕੇ। ਐਡੇ ਜੇ ਤਿੰਨ ਟੈਂਟ ਵੀ ਲੱਗੇ ਹੁੰਦੇ ਤਾਂ ਹੀ ਭਰ ਜਾਣੇ ਸੀ। ਉਧਰ ਘੱਟ ਜ਼ਿਆਦੇ ਸੀ, ਸੜਕ ਤੇ ਘੱਟ ਜ਼ਿਆਦੇ ਸੀ, ਬੱਸਾਂ ਦੇ ਵਿੱਚ ਘੱਟ ਜ਼ਿਆਦੇ ਸੀ, ਪਰ ਇਹ ਵੀ ਹਾਲ ਤੁਸੀਂ ਭਰਨ 'ਚ ਕੋਈ ਕਸਰ ਨਹੀਂ ਛੱਡੀ। ਪਰ ਅਸੀਂ ਤੁਹਾਡਾ ਸਮਾਂ ਵੱਧ ਲੈ ਲਿਆ, ਉਸ ਗੱਲ ਦੀ ਮਾਫੀ ਚਾਹੁੰਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕੋ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਲਈ ਤੁਸੀਂ ਡਾਇਰੈਕਸ਼ਨ ਦੇਣੀ ਹੈ। ਤੁਸੀਂ ਕਹਿਣਾ ਹੈ ਕਿ ਇੱਕ ਪਰਿਵਾਰ ਦੇ ਵਿੱਚੋਂ ਇੱਕ ਬੰਦਾ ਇਲੈਕਸ਼ਨ ਲੜੋ, ਇੱਕ ਪਰਿਵਾਰ ਦੇ ਵਿੱਚੋਂ ਇੱਕ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣੋ। ਜਿਹੜਾ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜਦਾ ਹੈ ਉਹ ਸਿਆਸਤ ਦੇ ਵਿੱਚ ਨਾ ਆਵੇ, ਜਿਹੜਾ ਸਿਆਸਤ ਚ ਆਉਂਦਾ ਹੈ ਉਹ ਧਾਰਮਿਕ ਕੰਮਾਂ ਦੇ ਵਿੱਚ ਨਾ ਆਵੇ। ਵੰਡ ਕੇ ਕੰਮ ਕਰੀਏ। ਜੋ ਪੰਥ ਕਹਿੰਦਾ ਹੈ, ਜੋ ਝੁੰਦਾ ਕਮੇਟੀ ਨੂੰ ਤੁਸੀਂ ਕਿਹਾ, ਉਹਦੇ ਮੁਤਾਬਕ ਅਸੀਂ ਲਾਗੂ ਕਰੀਏ। ਇਹ ਮੈਂ ਬੇਨਤੀ ਕਰਦਾ, ਇਹ ਸੁਨੇਹਾ ਤੁਸੀਂ ਲੈ ਕੇ ਜਾਣਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।